ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਫੇਰ ਮੋਗਾ ਮੰਡੀ ਦੇ ਵਿੱਚ। ਉਦੋਂ ਅੱਗੇ ਆ ਗਿਆ ਵਾ ਮਹਿੰਦਰਾ 575 DI। ਇਹ 575 DI ਹੈਗਾ 92 ਮਾਡਲ, 1 ਲੱਖ ਤੇ 1.5 ਲੱਖ ਰੁਪਏ ਡਿਮਾਂਡ ਆ ਤੇ ਰੰਗ ਪੇਂਟ ਦਾ ਸਾਰਾ ਕੁਝ ਓਕੇ ਆ ਟਰੈਕਟਰ। ਤੇ ਪਿਛਲੇ ਟਾਇਰ ਹੈਗੇ 13 ਦੇ। ਇਦੋਂ ਹੈਗਾ ਫੋਰਡ 3691 ਮਾਡਲ, 1 ਲੱਖ ਤੇ 60,000 ਰੁਪਏ ਡਿਮਾਂਡ, 13 6 28 ਦੇ ਟਾਇਰ ਆ ਪਿਛਲੇ, ਮਿਊਜ਼ਿਕ ਸਿਸਟਮ ਨਾਲ ਆ ਇਹਦੇ। ਤੇ farm track 6055, farm track 6055, farm track 97 model, 1 lakh ਤੇ 47,000 ਰੁਪਏ ਡਿਮਾਂਡ। ਇਹ ਹੈਗਾ 55। ਤੇ ਇਦੋਂ ਗਾਂਹ ਆ ਗਿਆ ਮਹਿੰਦਰਾ 265 DI, 265 DI 2005 model, 2 lakh ਤੇ 30,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ। ਹੈਗਾ 2511, 2511 ਇਹਦੀ ਡਿਮਾਂਡ ਹੈਗੀ ਆ। ਇਹ ਹੈਗਾ 87, 90 ਮਾਡਲ ਤੇ 87,000 ਰੁਪਏ ਡਿਮਾਂਡ ਆ 2511 ਤੇ ਰੇਟ ਹੈਗਾ ਇਹਦਾ 90,000 ਤੇ 87 ਮਾਡਲ ਆ। ਇਦੋਂ ਗਾਂਹ ਆ ਗਿਆ ਵਾ ਮਹਿੰਦਰਾ 575 DI, Mahindra 575 DI ਭੂਮੀ ਪੁੱਤਰ ਤੇ ਇਹਦੀ ਡਿਮਾਂਡ ਹੈ 2001 ਮਾਡਲ, 2 ਲੱਖ ਤੇ 65,000 ਰੁਪਏ ਡਿਮਾਂਡ ਆ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਇਦੋਂ ਗਾਂਹ ਆ ਗਿਆ 575 DI। ਜਿਹੜਾ 575 DI ਆ, ਇਹ ਹੈਗਾ 13 6 28 ਤੇ 575 DI ਇਹਦਾ ਸੌਦਾ ਹੋ ਰਿਹਾ ਟਰੈਕਟਰ ਦਾ। ਇਦੋਂ ਗਾਂਹ ਆ ਗਿਆ farm track 60, farm track 60 power steering ਦੇ ਨਾਲ, ਪਾਵਰ ਸਟੀਅਰਿੰਗ ਟਰੈਕਟਰ ਆ ਇਹ ਫਾਰਮ ਟਰੈਕ 60 ਤੇ ਇਹ ਹੈਗਾ 2010 ਮਾਡਲ, 3 ਲੱਖ ਤੇ 75,000 ਰੁਪਏ ਡਿਮਾਂਡ, 13 6 28 ਦੇ ਪਿਛਲੇ ਟਾਇਰ ਆ, 616 ਦੇ ਅਗਲੇ। ਤੇ ਇਦੋਂ ਗਾਂਹ ਹੈਗਾ 2001 ਮਾਡਲ, 2 ਲੱਖ ਤੇ 15,000 ਰੁਪਏ ਡਿਮਾਂਡ ਤੇ 575 DI। ਤੇ ਇਦੋਂ ਗਾਂਹ ਆ ਗਿਆ 2011 ਮਾਡਲ, ਇਹ ਹੈਗਾ 744 FE, 3 ਲੱਖ ਤੇ 45,000 ਰੁਪਏ ਡਿਮਾਂਡ। ਇਦੋਂ ਗਾਂਹ ਆ ਗਿਆ ਵਾ 855 FE 2018 model ਤੇ 4 ਲੱਖ ਤੇ 30 70,000 ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਤੋਂ ਬਿਨਾਂ ਟਰੈਕਟਰ ਇਹ। ਇਦੋਂ ਗਾਂਹ ਆ ਗਿਆ ਵਾ ਸੋਨਾਲੀਕਾ 750 RX ਤੇ ਇਹ ਹੈਗਾ ਪਾਵਰ ਸਟੀਅਰਿੰਗ ਦੇ ਨਾਲ ਇਹ ਵੀ ਟਰੈਕਟਰ। ਇਹ ਪਿਛਲੇ ਟਾਇਰ ਹੈਗੇ 14 ਨਾਲ 28 ਦੇ। ਇਦੋਂ ਗਾਂਹ ਆ ਗਿਆ ਵਾ ਮਹਿੰਦਰਾ B 275 DI, 275 DI ਇਹਦੇ 97 ਮਾਡਲ ਆ, 1 ਲੱਖ ਤੇ 55,000 ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। ਇਦੋਂ ਗਾਂਹ ਮਹਿੰਦਰਾ 475 DI, ਜਿਹੜਾ 475 DI ਆ, ਇਹ ਹੈਗਾ 2006 ਮਾਡਲ, 2 ਲੱਖ ਤੇ 55,000 ਰੁਪਏ ਡਿਮਾਂਡ। ਇਦੋਂ ਹੈਗਾ ਫਾਰਮ ਟਰੈਕ 60, ਫਾਰਮ ਟਰੈਕ 60 ਹੈਗਾ ਵਾ, ਹੁੱਡ ਲੱਗੀ ਆ ਨਾਲ ਤੇ ਇਹ 99 ਮਾਡਲ, 2 ਲੱਖ ਤੇ 25,000 ਰੁਪਏ ਡਿਮਾਂਡ। ਇਦੋਂ ਹੈਗਾ ਸਵਰਾਜ 855, 855 ਹੈਗਾ ਵਾ 98 ਮਾਡਲ ਆ, 2 ਲੱਖ ਤੇ 15,000 ਰੁਪਏ ਡਿਮਾਂਡ ਆ, ਅੰਦਰ ਪੰਪ ਵਾਲਾ ਟਰੈਕਟਰ ਆ। ਇਦੋਂ ਹੈਗਾ ਮਹਿੰਦਰਾ 265 DI, 265 DI ਇਹਦੀ ਡਿਮਾਂਡ ਹੈਗੀ ਆ, 97 ਮਾਡਲ ਆ, 1 ਲੱਖ ਤੇ 85,000 ਰੁਪਏ ਡਿਮਾਂਡ ਆ। ਇਹਦੇ ਬਾਅਦ 855 FE, 855 FE 2015 model ਆ ਤੇ 4 ਲੱਖ ਤੇ 95,000 ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਦੇ ਨਾਲ ਟਰੈਕਟਰ, 16 ਦੇ ਟਾਇਰ ਆ ਪਿਛਲੇ, 14 ਨਾਲ 28 ਦੇ ਟਾਇਰ ਆ ਪਿਛਲੇ। ਇਹਦੇ ਬਾਅਦ 6055, 6055 ਏਜੰਸੀ ਵਾਲਿਆਂ ਦਾ, ਇਹਦਾ ਰੇਟ ਨਹੀਂ ਲਿਖਿਆ ਹੋਇਆ।